ਬਲਾਕ ਧਰਮਗੜ੍ਹ ਦੀ ਸ਼ਰੀਰਦਾਨੀ ਬਣੀ ਮਾਤਾ ਗੁਰਮੇਲ ਕੌਰ ਇੰਸਾਂ। चल दिए ओड़ निभा के सतगुर के प्यारे, दोनों जहां की खुशियों के लूट के नज़ारे। ਬਲਾਕ ਧਰਮਗੜ੍ਹ ਦੇ ਪਿੰਡ ਤੋਲੇਵਾਲ ਤੋਂ ਦੂਜੀ ਬੌਡੀ ਹੋਈ ਸੇਵਾ ਨੂੰ ਸਮਰਪਿਤ। ਡੇਰਾ ਸੱਚਾ ਸੌਦਾ ਦੀਆਂ ਪਵਿੱਤਰ ਸਿੱਖਿਆਵਾਂ ਤਹਿਤ ਡੇਰਾ ਸ਼ਰਧਾਲੂ ਬਲਾਕ ਧਰਮਗੜ੍ਹ ਦੇ ਪਿੰਡ ਤੋਲੇਵਾਲ ਤੋਂ ਮਾਤਾ ਗੁਰਮੇਲ ਕੌਰ ਇੰਸਾਂ ਨੇ ਦੇਹਾਂਤ ਉਪਰੰਤ ਸ਼ਰੀਰਦਾਨੀ ਬਣਨ ਦਾ ਮਾਣ ਹਾਸਲ ਕੀਤਾ ਹੈ। ਇਸ ਮੌਕੇ 85 ਮੈਂਬਰ ਕਮੇਟੀ ਦੇ ਬਾਈ ਰਾਮਕਰਨ ਇੰਸਾਂ ਨੇ ਦੱਸਿਆ ਕਿ ਮਾਤਾ ਗੁਰਮੇਲ ਕੌਰ ਇੰਸਾਂ ਜਿਉਂਦੇ ਜੀ ਵੀ ਮਾਨਵਤਾ ਦੀ ਸੇਵਾ 'ਚ ਜੁਟੇ ਰਹੇ ਅਤੇ ਦੇਹਾਂਤ ਤੋਂ ਬਾਅਦ ਵੀ ਮਨੁੱਖਤਾ ਦੇ ਕੰਮ ਆਏ ਹਨ। ਉਹਨਾਂ ਕਿਹਾ ਕਿ ਦੇਹਾਂਤ ਮਗਰੋਂ ਉਹਨਾਂ ਦੀ ਮ੍ਰਿਤਕ ਦੇਹ ਮੈਡੀਕਲ ਸਾਇੰਸ ਰਿਸਰਚ ਲਈ ਸਰਕਾਰੀ ਹਸਪਤਾਲ ਲਖਨਊ ਯੂਪੀ ਵਿਖੇ ਭੇਜੀ ਗਈ ਹੈ। ਉਹਨਾਂ ਕਿਹਾ ਕਿ ਬਲਾਕ ਧਰਮਗੜ੍ਹ ਦੇ ਪਿੰਡ ਤੋਲੇਵਾਲ ਤੋਂ ਮਾਤਾ ਗੁਰਮੇਲ ਕੌਰ ਇੰਸਾਂ ਦੀ ਦੂਜੀ ਬਾਡੀ ਮੈਡੀਕਲ ਖੋਜਾਂ ਲਈ ਦਾਨ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਇੱਕ ਸਰੀਰ ਦਾਨ ਉੱਥੇ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਸਰੀਰਦਾਨ ਕਰਨ ਵਾਲੇ ਪਰਿਵਾਰ ਵੀ ਬਹੁਤ ਹੀ ਕੁਰਬਾਨੀ ਵਾਲੇ ਹੁੰਦੇ ਹਨ। ਅੱਜ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਅੱਖਾਂ ਦਾਨ, ਖੂਨ ਦਾਨ ਤੇ ਦੇਹਾਂਤ ਉਪਰੰਤ ਸਰੀਰ ਦਾਨ ਕਰ ਰਹੀ ਹੈ। ਇਸ ਮੌਕੇ ਡੀਐਸਪੀ ਭਵਾਨੀਗੜ੍ਹ ਵੱਲੋਂ ਮਾਤਾ ਗੁਰਮੇਲ ਕੌਰ ਇੰਸਾਂ ਨੂੰ ਹਰੀ ਝੰਡੀ ਦੇ ਕੇ ਅੰਤਿਮ ਵਿਦਾਇਗੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ 85 ਮੈਂਬਰ, ਪ੍ਰੇਮੀ ਸੇਵਕ, ਪ੍ਰੇਮੀ ਮੈਂਬਰ, ਪ੍ਰੇਮੀ ਸਮਿਤੀ ਮੈਂਬਰ, ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਸੰਗਠਨ ਦੇ ਸੇਵਾਦਾਰ, ਪਿੰਡਾਂ ਦੇ ਪ੍ਰੇਮੀ ਸੇਵਕ, ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਤੇ ਸਮਾਜ ਸੇਵੀਆਂ ਮੈਂਬਰਾਂ ਨੇ ਸ਼ਰੀਰਦਾਨੀ ਗੁਰਮੇਲ ਕੌਰ ਇੰਸਾਂ ਨੂੰ ਅੰਤਿਮ ਵਿਦਾਇਗੀ ਦਿੱਤੀ।
ਵਿੱਚ ਜਿਉਂਦੇ ਜੀ ਇੱਕ ਗੁਰਦਾ ਦਾਨ ਕਰ ਦੇਣਾ, ਮਰਨ ਤੋਂ ਬਾਅਦ ਅੱਖਾਂ ਦਾਨ ਕਰ ਦੇਣੀਆਂ, ਸਰੀਰ ਦਾਨ ਕਰ ਦੇਣਾ, ਪਰ ਇਹ ਸਰੀਰ ਦਾਨ ਕਰਨਾ ਬਹੁਤ ਔਖਾ ਹੈ। ਇਹ ਸੂਰਵੀਰ ਯੋਧਿਆਂ ਦਾ ਕੰਮ ਹੈ ਜੋ ਇਹ ਡਿਸੀਜਨ ਲੈ ਲੈਂਦੇ ਨੇ। ਸਭ ਤੋਂ ਪਹਿਲਾਂ ਸਾਡੀ ਮਾਂ ਗੁਰਮੇਲ ਕੌਰ ਨੇ ਡਿਸੀਜਨ ਲਿਆ। ਮਰਨ ਤੋਂ ਪਹਿਲਾਂ ਹੀ ਉਹਨੇ ਪਰਿਵਾਰ ਨੂੰ ਕਹਿਤਾ ਕਿ ਮੇਰਾ ਸਰੀਰ, ਮੇਰੀ ਬਾਡੀ ਮੈਡੀਕਲ ਰਿਸਰਚ ਦੇ ਲਈ ਦਾਨ ਕੀਤੀ ਜਾਵੇ। ਬਹੁਤ ਵੱਡੀ ਗੱਲ ਹੈ, ਸਲੂਟ ਹੈ ਸਾਡੀ ਮਾਂ ਨੂੰ, ਸਲੂਟ ਹੈ ਇਸ ਪਰਿਵਾਰ ਨੂੰ। ਤਾਂ ਸਾਧ ਸੰਗਤ ਜੀ, ਅੱਜ ਉਹ ਬਾਡੀ ਮੈਡੀਕਲ ਰਿਸਰਚ ਦੇ ਲਈ ਜਾ ਰਹੀ ਹੈਗੀ।
ਮਾਤਾ ਗੁਰਮੇਲ ਕੌਰ, ਜਿਹੜੇ ਕਿ ਬਹੁਤ ਹੀ ਸੱਚੀ ਤੇ ਸੁੱਚੀ ਰੂਹ ਸਨ, ਉਹ ਡੇਰਾ ਸੱਚਾ ਸੌਦਾ ਸਰਸਾ ਜੀ ਨਾਲ ਉਹਨਾਂ ਦੇ ਅਨੁਯਾਈ ਸਨ ਤੇ ਉਹਨਾਂ ਦੀਆਂ ਚਾਰ ਬੇਟੀਆਂ ਨੂੰ ਜਿਨ੍ਹਾਂ ਕਿ ਉਹਨਾਂ ਨੇ ਚੰਗੀ ਸਿੱਖਿਆ ਦਿੱਤੀ ਤੇ ਉਹਨਾਂ ਦੇ ਜਿਹੜੇ ਜਵਾਈ ਨੇ, ਉਹਨਾਂ ਨੇ ਵੀ ਬੜਾ ਵਧੀਆ ਵਧੀਆ ਅਹੁਦੇ ਤੇ ਰਹੇ ਨੇ। ਮਾਤਾ ਜੀ ਨੇ ਮਤਲਬ ਇੱਕ ਸਾਨੂੰ ਨਵੀਂ ਸੋਚ ਦਿੱਤੀ ਹੈ। ਉਹ ਇਹ ਸੋਚ ਹੈ ਕਿ ਆਪਾਂ ਜਿਉਂਦੇ ਜੀ ਤਾਂ ਲੋਕਾਂ ਦੀ ਸੇਵਾ ਕਰਦੇ ਹੀ ਹਾਂ, ਮਰਨ ਤੋਂ ਬਾਅਦ ਵੀ ਆਪਾਂ ਲੋਕਾਂ ਤੇ ਮਾਨਵਤਾ ਲਈ ਸੇਵਾ ਕੀਤੀ। ਇਹ ਸਾਡੇ ਲਈ ਬੜੀ ਫਖਰ ਦੀ ਗੱਲ ਹੈ। ਇਹ ਸਾਡੇ ਲਈ ਇੱਕ ਲੈਸਨ ਵੀ ਹੈ ਸਾਰਿਆਂ ਲਈ ਕਿ ਜਦੋਂ ਮਾਤਾ, ਜਿਹੜੀ ਕਿ ਕਾਫੀ ਬਜ਼ੁਰਗ ਸਨ, ਅਸੀਂ ਸਾਰੇ ਯੰਗ ਹਾਂ, ਉਹਨਾਂ ਨੇ ਪੁਰਾਣੇ ਸਮੇਂ ਦੀਆਂ ਕਿਤਾਬਾਂ ਪੜ੍ਹੀਆਂ ਹੋਈਆਂ ਤੇ ਸੋਚ ਉਹਨਾਂ ਦੀ ਬਹੁਤ ਬਿਲਕੁਲ ਨਵੀਂ ਹੈ। ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸੱਚਖੰਡ ਵਿੱਚ ਵਿਰਾਜੇ ਤੇ ਆਤਮਾ ਦੀ ਸ਼ਾਂਤੀ ਦੇਵੇ। ਤੇ ਜੋ ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਆਪਣੀ ਬਾਡੀ ਨੂੰ ਦਾਨ ਕਰਕੇ ਮਨੁੱਖਤਾ ਨੂੰ ਹੋਰ ਅੱਗੇ ਲੈ ਕੇ ਜਾਣਾ, ਉਹਦੇ ਲਈ ਮੈਂ ਸਲੂਟ ਕਰਦਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਸਿੱਖਿਆ ਤੇ ਉਹ ਚੱਲੇ ਨੇ, ਆਪਾਂ ਵੀ ਉਹਨਾਂ ਸਿੱਖਿਆ ਤੇ ਚੱਲੀਏ। ਜੈ ਹਿੰਦ।